ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਲੋਕ ਗੀਤ ਲੈ ਕੇ ਆਏ ਹਾਂ, ਜੋ ਕਿ ਅੱਜ ਦੇ ਸਮੇਂ ਦਾ ਸੱਚ ਹੈ। ਜਦੋਂ ਬੇਟੀਆਂ ਬਾਹਰ ਜਾਂਦੀਆਂ, ਬਾਹਰ ਜਾ ਕੇ ਕੀ ਕੀ ਮੁਸ਼ਕਲਾਂ ਦੇ ਸਾਹਮਣੇ ਕਰਨੇ ਪੈਂਦੇ ਆ, ਉਹ ਇਸ ਗੀਤ ਦੇ ਵਿੱਚ ਬਿਆਨ ਆ। ਆਜੋ ਫਿਰ ਸਾਡੇ ਨਾਲ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਇਸ ਦਾ ਆਨੰਦ ਮਾਣੀਏ।
ਅੱਜ ਪਾਰ ਸਮੁੰਦਰਾਂ ਤੋਂ ਗੱਲਾਂ ਕਰਾਂ ਫੋਨ ਤੇ ਬਹਿ ਕੇ, ਅੱਜ ਪਾਰ ਸਮੁੰਦਰਾਂ ਤੋਂ ਗੱਲਾਂ ਕਰਾਂ ਫੋਨ ਤੇ ਬਹਿ ਕੇ। ਤੂੰ ਧੀ ਦੁਖਿਆਰੀ ਦਾ ਸੁਣ ਲੈ ਦਰਦ ਬਾਬਲਾ ਬਹਿ ਕੇ, ਤੂੰ ਧੀ ਦੁਖਿਆਰੀ ਦਾ ਸੁਣ ਲੈ ਦਰਦ ਬਾਬਲਾ ਬਹਿ ਕੇ। ਅੱਜ ਕੱਲ ਮਕੱਲੀ ਦਾ ਇੱਥੇ ਕੌਣ ਹੈ ਮੇਰਾ ਦਰਦੀ, ਲੈ ਡਿਗਰੀ ਐਮ ਏ ਦੀ ਬਾਪੂ ਫਿਰਾਂ ਸਫਾਈਆਂ ਕਰਦੀ, ਲੈ ਡਿਗਰੀ ਐਮ ਏ ਦੀ ਬਾਪੂ ਫਿਰਾਂ ਸਫਾਈਆਂ ਕਰਦੀ। ਤੂੰ ਸ਼ੁਕਰ ਮਨਾਇਆ ਸੀ ਮੈਨੂੰ ਵਿੱਚ ਜਹਾਜ਼ ਚੜਾ ਕੇ, ਲੈ ਵੀਜ਼ਾ ਫੋਰਨ ਦਾ ਭੇਜਤੀ ਬੱਸ ਏਜੰਟਾਂ ਪਾ ਕੇ, ਲੈ ਵੀਜ਼ਾ ਫੋਰਨ ਦਾ ਭੇਜਤੀ ਬੱਸ ਏਜੰਟਾਂ ਪਾ ਕੇ। ਕਾਗਜ਼ ਵੀ ਖੁੱਸ ਗਏ ਨੇ ਹੁਣ ਮੈਂ ਬੋਲ ਸਕਾਂ ਨਾ ਡਰਦੀ, ਲੈ ਡਿਗਰੀ ਐਮ ਏ ਦੀ ਬਾਬਲਾ ਫਿਰਾਂ ਸਫਾਈਆਂ ਕਰਦੀ, ਲੈ ਡਿਗਰੀ ਐਮ ਏ ਦੀ ਬਾਪੂ ਫਿਰਾਂ ਸਫਾਈਆਂ ਕਰਦੀ। ਵਿੱਚ ਤੇਰੇ ਘਰ ਦੇ ਮੈਂ ਬਾਪੂ ਕਦੇ ਨਾ ਬੋਕਰ ਫੇਰੀ, ਵਿੱਚ ਤੇਰੇ ਘਰ ਦੇ ਮੈਂ ਬਾਪੂ ਕਦੇ ਨਾ ਬੋਕਰ ਫੇਰੀ। ਅੱਜ ਸੰਗ ਮਜ਼ਦੂਰਾਂ ਦੇ ਬਾਗੀ ਫਿਰਾਂ ਤੋੜਦੀ ਬੇਰੀ, ਅੱਜ ਸੰਗ ਮਜ਼ਦੂਰਾਂ ਦੇ ਬਾਗੀ ਫਿਰਾਂ ਤੋੜਦੀ ਬੇਰੀ। ਚੱਕ ਚੱਕ ਕੇ ਟੋਕਰੀਆਂ ਹੁਣ ਮੈਂ ਰਹੀ ਬੋਰੀਆਂ ਭਰਦੀ, ਲੈ ਡਿਗਰੀ ਐਮ ਏ ਦੀ ਬਾਪੂ ਫਿਰਾਂ ਸਫਾਈਆਂ ਕਰਦੀ, ਲੈ ਡਿਗਰੀ ਐਮ ਏ ਦੀ ਬਾਪੂ ਫਿਰਾਂ ਸਫਾਈਆਂ ਕਰਦੀ। ਫੁੱਲਾਂ ਤੋਂ ਹੌਲੀ ਸੀ ਬਾਪੂ ਨਾਜ਼ੁਕ ਜਿੰਦੜੀ ਮੇਰੀ, ਫੁੱਲਾਂ ਤੋਂ ਹੌਲੀ ਸੀ ਬਾਪੂ ਨਾਜ਼ੁਕ ਜਿੰਦੜੀ ਮੇਰੀ।
ਵਿੱਚ ਫਸ ਗਈ ਕੰਡਿਆਂ ਦੇ ਅੱਜ ਧੀ ਲਾਡਲੀ ਤੇਰੀ। ਵਿੱਚ ਫਸ ਗਈ ਕੰਡਿਆਂ ਦੇ ਅੱਜ ਧੀ ਲਾਡਲੀ ਤੇਰੀ। ਕੋਈ ਧਰਮ ਨੀ ਰਹਿ ਗਿਆ ਏ, ਧੀ ਮੈਂ ਗੋਵਿੰਦ ਕਲਗੀ ਧਰ ਦੀ। ਲੈ ਡਿਗਰੀ ਐਮ ਏ ਦੀ, ਬਾਪੂ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ ਏ ਦੀ, ਬਾਪੂ ਫਿਰਾਂ ਸਫਾਈਆਂ ਕਰਦੀ। ਵੇ ਮੈਂ ਧੀ ਸਰਦਾਰਾਂ ਦੀ, ਜੂਠੇ ਫਿਰਾਂ ਮਾਂਜਦੀ ਭਾਂਡੇ। ਵੇ ਮੈਂ ਧੀ ਸਰਦਾਰਾਂ ਦੀ, ਜੂਠੇ ਫਿਰਾਂ ਮਾਂਜਦੀ ਭਾਂਡੇ। ਖਾ ਪੀ ਕੇ ਸਿੱਟ ਜਾਂਦੇ ਵਿਸਕੀ ਮੀਟ ਸ਼ਰਾਬਾਂ ਆਂਡੇ। ਖਾ ਪੀ ਕੇ ਸਿੱਟ ਜਾਂਦੇ ਵਿਸਕੀ ਮੀਟ ਸ਼ਰਾਬਾਂ ਆਂਡੇ। ਕੋਈ ਰਿਹਾ ਕਿਨਾਰਾ ਨਾ, ਠੋਕਰਾਂ ਖਾਂਦੀ ਫਿਰਾਂ ਦਰ ਦਰ ਦੀ। ਲੈ ਡਿਗਰੀ ਐਮ ਏ ਦੀ, ਬਾਪੂ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ ਏ ਦੀ, ਬਾਪੂ ਫਿਰਾਂ ਸਫਾਈਆਂ ਕਰਦੀ। ਕੋਈ ਪੇਸ਼ ਨ ਜਾਂਦੀ ਏ, ਦੱਸ ਮੈਂ ਹੁਣ ਕਿੱਧਰ ਨੂੰ ਜਾਵਾਂ। ਕੋਈ ਪੇਸ਼ ਨ ਜਾਂਦੀ ਏ, ਦੱਸ ਮੈਂ ਹੁਣ ਕਿੱਧਰ ਨੂੰ ਜਾਵਾਂ। ਜੋ ਡਾਲਰ ਮਾਇਆ ਦੇ, ਦੱਸ ਕੀ ਅੱਗ ਇਹਨਾਂ ਨੂੰ ਲਾਵਾਂ। ਜੋ ਡਾਲਰ ਮਾਇਆ ਦੇ, ਦੱਸ ਕੀ ਅੱਗ ਇਹਨਾਂ ਨੂੰ ਲਾਵਾਂ। ਕਰ ਸ਼ੁਕਰ ਵਾਹਿਗੁਰੂ ਦਾ, ਰੁੱਖੀ ਖਾਂਦੀ ਜੋ ਹੈ ਸਰਦੀ। ਕਰ ਡਿਗਰੀ ਐਮ ਏ ਦੀ, ਬਾਬਲਾ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ ਏ ਦੀ, ਬਾਬਲਾ ਫਿਰਾਂ ਸਫਾਈਆਂ ਕਰਦੀ। ਬਾਰਨ ਦਾ ਟਹਿਲ ਕਹੇ, ਲੋਕੋ ਕਰੋ ਵਿਚਾਰਾਂ ਬਹਿ ਕੇ। ਬਾਰਨ ਦਾ ਟਹਿਲ ਕਹੇ, ਲੋਕੋ ਕਰੋ ਵਿਚਾਰਾਂ ਬਹਿ ਕੇ। ਕਿਉਂ ਧੀਆਂ ਰੋਲ ਰਹੇ ਵਾਧੂ ਬਸ ਮਾਇਆ ਦੇ ਪੈ ਕੇ। ਕਿਉਂ ਧੀਆਂ ਰੋਲ ਰਹੇ ਵਾਧੂ ਬਸ ਮਾਇਆ ਦੇ ਪੈ ਕੇ। ਜਾ ਵਿੱਚ ਪਰਦੇਸਾਂ ਦੇ ਲੋਕੋ ਮੌਜ ਮਿਲੇ ਨਾ ਕਰਦੀ। ਜਾ ਵਿੱਚ ਪਰਦੇਸਾਂ ਦੇ ਲੋਕੋ ਮੌਜ ਮਿਲੇ ਨਾ ਕਰਦੀ। ਲੈ ਡਿਗਰੀ ਐਮ ਏ ਦੀ, ਬਾਪੂ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ ਏ ਦੀ, ਬਾਪੂ ਫਿਰਾਂ ਸਫਾਈਆਂ ਕਰਦੀ। ਲੈ ਡਿਗਰੀ ਐਮ ਏ ਦੀ, ਬਾਪੂ ਫਿਰਾਂ ਸਫਾਈਆਂ ਕਰਦੀ।